ਪਤਾ ਨਹੀਂ ਝਾੜਦਾ ਝਾੜਦਾ ਕਿੱਧਰ ਟੱਪ ਗਿਆ ਕਿ ਮੈਂ ਤਾਂ ਨਾ ਕਿ ਫੁੱਲ ਝਾੜ ਦਿੰਦਾ ਸਾਰੇ ਫੁੱਲ ਝਾੜ ਕੇ ਮੈਨੂੰ ਇੱਥੇ ਕੰਮ ਲਾ ਗਿਆ, ਆਪ ਹਜੇ ਤੱਕ ਨਹੀਂ ਆਇਆ। ਕਿ ਆ ਕੇ ਜਾਂਦੇ ਆਪਾਂ ਹੈ। ਕਿੰਨੇ ਕਿੱਧਰ ਲੈ, ਕਿੰਨਾ ਸੋਹਣਾ। ਇਹ ਤਾਂ ਨਿਬੜਦਾ ਹੀ ਨਹੀਂਗਾ। ਚੱਲ ਨਹਿਰ ਤੇ ਚੱਲ, ਆਏ ਨਹੀਂ ਲੋਟ ਆਉਂਦਾਗਾ। ਆਪ ਤਾਂ ਟੱਪ ਗਿਆ ਮੌਜਾਂ ਨਾਲ ਹੀ। ਲੈ ਹਾਏ, ਠੰਡ ਜੀ ਲੱਗਣ ਲੱਗ ਗਈ ਭਾਈ। ਕਿੰਨੇ ਲੋਕ ਟੱਪੀ ਜਾਂਦੇ ਨੇ। ਲੈ ਸੱਚ ਲਾਉਣੇ ਤਾਂ ਮੈਨੂੰ ਉਹੀ ਵਹਿਮ ਪਾਤਾ ਹੈ। ਅੱਗੇ ਤੈਨੂੰ ਤਾਂ ਉਹ ਪਤਾ ਨਹੀਂ ਕਿਹੜਾ ਕਿ ਕੀ ਨਾਮ ਲੈਂਦੀ ਸੀਗੀ ਜਾਨਵਰ ਜਿਹਦਾ, ਅੱਗੇ ਗੁਣੀਆਂ ਗਣੀਆਂ ਪਤਾ ਨਹੀਂ ਕੀ। ਵੀ ਤੂੰ ਐਂ ਕਹਿੰਦੇ ਮੈਨੂੰ ਵੀ ਤੂੰ ਅੱਜ ਬਾਹਲੀ ਸੋਹਣੀ ਲੱਗੀ ਜਾਨੀ ਐ, ਹੈਂ ਆਹ ਸੂਟ ਪਾਇਆ ਵਾ ਤਾਂ ਤੂੰ ਜਰਿਆ ਹੀ ਨਹੀਂ ਗਿਆਗਾ। ਤੇ ਨਾਲੇ ਹੁਣ ਜਾ ਟੱਪ ਕੇ ਗਏ ਐ, ਉਹ ਤਾਂ ਮੈਨੂੰ ਨਜ਼ਰ ਪੱਕਾ ਲਾ ਗਏ ਹੈਂ। ਉਦੋਂ ਤੇ ਮੇਰੇ ਸਿਰ ਦੁਖਣ ਲੱਗ ਗਿਆ ਜਦੋਂ ਦੇ ਟੱਪ ਕੇ ਗਏ। ਲੋਕ ਵੇਖ ਲੈ ਕਿਵੇਂ ਮੇਰੇ ਕਿੰਨੀ ਆਏ ਦੇਖਦੇ ਐ, ਹੈਂ ਕਹਿੰਦੇ ਹੋਣਗੇ ਬੂ ਮੈਂ ਮਰ ਜਾ, ਕਿੰਨੀ ਸੋਹਣੀ ਬੈਠੀ ਐ ਕੋਈ, ਹਨਾ। ਪਰ ਐ ਨਹੀਂ ਪਤਾ ਮੈਂ ਹੀ ਸੋਹਣੀ ਐ, ਉਹਨੂੰ ਦੇਖ ਲਓ ਜਿਹੜਾ ਮੇਰਾ ਦਿਨ ਰਾਤ ਲਹੂ ਪੀਂਦਾ। ਬਸ ਮੇਰੇ ਤਾਂ ਜ਼ਿੰਦਗੀ ਵੈਸੇ ਖਰਾਬ ਹੋ ਗਈ। ਚਲ ਦੱਸਦੀ ਆ ਉਹਨੂੰ ਜਾ ਕੇ ਵੀ ਮੈਨੂੰ ਤਾਂ ਪਤਾ ਨਹੀਂ ਕੀ ਗੁਣੀਆਂ, ਪਤਾ ਨਹੀਂ ਕਿਹੜੇ ਜਾਨਵਰ ਦਾ ਗੁਣੀਆਂ ਗਣੀਆਂ ਹੋ ਗਿਆ, ਮੈਨੂੰ ਦਵਾ ਦੇ ਦਵਾਈ ਤੇ ਨਾਲੇ ਨਜ਼ਰ ਉਤਾਰੂੰਗੀ। ਉਹਨੂੰ ਕਹੂੰਗੀ ਕੋਈ ਤਾਗਾ ਤਵੀਤ ਕਰਾ ਕੇ ਲਿਆ ਦੇ। ਕੁੜੇ ਹਾਂ ਸੱਚ ਲੈ ਹਨਾ, ਉਹ ਡੇਰੇ ਵਾਲਾ ਬਾਬਾ ਕਹਿੰਦੇ ਤਾਗਾ ਕਰਦਾ ਹੈਗਾ ਜੇ ਨਜ਼ਰ ਲੱਗ ਜੇ ਬੁੜੀਆਂ ਨੂੰ। ਮੈਂ ਤਾਂ ਪਹਿਲਾਂ ਤਾਗਾ ਕਰਾ ਕੇ ਪਾਵਾਂ ਹੈਂ, ਐਂ ਕਹਿਨੀ ਆ। ਨਾਲੇ ਤਾਂ ਖੁਦ ਦਵਾਈ ਦਵਾ ਦੇ ਜਿਹੜਾ ਗੁਣੀਆਂ ਹੋਇਆ। ਮੈਂ ਜਾਂਦੀ ਪੁੱਛ ਕੇ ਜਾਂਦੀ ਆ ਉਹਨੂੰ ਵੀ ਕਿਹੜਾ ਗੁਣੀਆਂ ਕਹਿਣੀ ਹੈ ਭੈਣੇ ਤੂੰ। ਲੈ ਵਾਹ ਕਿਵੇਂ ਗੰਦ ਪਾ ਰੱਖਿਆ। ਨਹਿਰ ਦਾ ਵੀ ਕੋਈ ਹਾਲ ਨਹੀਂ, ਇਹ ਵੀ ਲੋਕਾਂ ਵਰਗਾ ਹੀ ਕਰਤਾ, ਲੋਕਾਂ ਵਰਗਾ ਹਾਲ ਵਿਚਾਰੀ ਦਾ ਇਹਦਾ ਕਰਤਾ। ਕੀ ਕਰੀਏ ਭਾਈ। ਆ ਬਸ ਮੈਂ ਆ ਕੇ ਬਹਿ ਜਾਂਦੀ ਸੀ ਹੈਂ, ਇਹਨੂੰ ਐ ਬਣਾਤੀ ਵੀ ਇਹ ਇੱਥੇ ਵੀ ਨਾ ਆਇਆ ਕਰੇ, ਐਡੇ ਕੰਜਰ ਲੋਕ ਨੇ। ਚੱਲ ਜਾਂਦੀ ਆ ਪੁੱਛਦੀ ਆ ਉਹਨੂੰ ਵੀ ਦੱਸ ਕੁੜੇ ਕੀ ਕਹਿੰਦੀ ਸੀ।